ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel Jagda Punjab ਤੇ। ਅੱਜ ਗੱਲ ਕਰਦੇ ਹਾਂ ਬਾਈ ਰਾਜਵੀਰ ਜਵੰਦਾ ਦੇ ਬਾਰੇ, ਜੋ ਕਾਫੀ ਸਮੇਂ ਪਹਿਲਾਂ ਸਾਨੂੰ ਛੱਡ ਕੇ ਇਸ ਦੁਨੀਆ ਨੂੰ ਹਮੇਸ਼ਾ ਲਈ ਅਲਵਿਦਾ ਕਹਿ ਗਏ ਸਨ। ਸਕੂਲ ਤੋਂ ਸਾਹਮਣੇ ਆਈ ਇਸ ਨਿੱਕੀ ਜੀ ਬੱਚੀ ਦੀ ਵੀਡੀਓ ਅੱਜ ਸਾਰੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਬਹੁਤ ਵਾਇਰਲ ਹੋ ਰਹੀ ਹੈ। ਸਕੂਲ ਦੇ ਫੰਕਸ਼ਨ 'ਚ ਇਸ ਬੱਚੀ ਨੇ ਪਾਰਟਿਸਪੇਟ ਕਰਦੇ ਹੋਏ ਪੰਜਾਬੀ ਸਿੰਗਰ ਰਾਜਵੀਰ ਜਵੰਦਾ ਦਾ ਗੀਤ ਇੰਨਾ ਸੁਰੀਲਾ ਗਾਇਆ ਕਿ ਸਾਰੇ ਹੀ ਇਸ ਬੱਚੀ ਦੀ ਸਪੋਰਟ ਕਰ ਰਹੇ ਹਨ। ਤੁਸੀਂ ਵੀ ਸੁਣੋ ਪਿਆਰੀ ਜਿਹੀ ਆਵਾਜ਼ ਇਸ ਬੱਚੀ ਦਾ ਗੀਤ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ। ਇੰਨੀ ਨਿੱਕੀ ਉਮਰ 'ਚ ਬੱਚੀ ਨੇ ਬਹੁਤ ਹੌਸਲਾ ਦਿਖਾਇਆ ਅਤੇ ਬਾਈ ਰਾਜਵੀਰ ਜਵੰਦਾ ਦਾ ਬਹੁਤ ਹੀ ਸੋਹਣਾ ਗਾਣਾ ਇਸ ਕੁੜੀ ਨੇ ਗਾ ਕੇ ਲੋਕਾਂ ਦਾ ਦਿਲ ਛੂਹ ਲਿਆ ਅਤੇ ਲੋਕਾਂ ਨੂੰ ਮੋਹ ਲਿਆ। ਸਾਰੇ ਹੀ ਲੋਕ ਜਿੰਨੇ ਵੀ ਉੱਥੇ ਇਕੱਠੇ ਹੋਏ ਸੀ, ਸਾਰੇ ਇਸ ਕੁੜੀ ਦੀ ਵਾਹਵਾਹੀ ਕਰਨ ਲੱਗ ਗਏ ਅਤੇ ਬਾਈ ਰਾਜਵੀਰ ਜਵੰਦਾ ਨੂੰ ਯਾਦ ਕੀਤਾ। ਕਈਆਂ ਦੀਆਂ ਅੱਖਾਂ ਭਰ ਆਈਆਂ ਬਾਈ ਰਾਜਵੀਰ ਜਵੰਦਾ ਨੂੰ ਯਾਦ ਕਰਕੇ, ਕਿਉਂਕਿ ਬਾਈ ਰਾਜਵੀਰ ਜਵੰਦਾ ਨੂੰ ਲੋਕ ਬਹੁਤ ਹੀ ਪਿਆਰ ਕਰਦੇ ਹਨ ਅਤੇ ਅੱਜ ਵੀ ਆਪਣੇ ਦਿਲ ਵਿੱਚ ਬਾਈ ਰਾਜਵੀਰ ਜਵੰਦਾ ਨੂੰ ਵਸਾ ਕੇ ਰੱਖਿਆ ਹੋਇਆ ਹੈ। ਇਸ ਛੋਟੀ ਜੀ ਬੱਚੀ ਨੇ ਸਾਰੇ ਹੀ ਲੋਕਾਂ ਦਾ ਦਿਲ ਛੂਹ ਲਿਆ ਤੇ ਇੱਕ ਵਾਰ ਫਿਰ ਬਾਈ ਰਾਜਵੀਰ ਜਵੰਦਾ ਨੂੰ ਉਹਨਾਂ ਦੇ ਵਿਚਕਾਰ ਲਾ ਕੇ ਖੜਾ ਕਰ ਦਿੱਤਾ ਅਤੇ ਉਹਨਾਂ ਦੀ ਯਾਦ ਫਿਰ ਤੋਂ ਤਾਜ਼ਾ ਕਰ ਦਿੱਤੀ। ਅੱਜ ਸਭ ਦਾ ਦਿਲ ਛੂਹ ਲਿਆ ਅਤੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਆਪਣਾ ਨਾਮ ਅਤੇ ਬਾਈ ਰਾਜਵੀਰ ਜਵੰਦਾ ਨੂੰ ਫਿਰ ਤੋਂ ਚਮਕਾ ਦਿੱਤਾ। ਸਕੂਲ ਦੇ ਫੰਕਸ਼ਨ ਦੇ ਵਿੱਚ ਇਸ ਬੱਚੀ ਨੇ ਪਾਰਟਿਸਪੇਟ ਕਰਦੇ ਹੋਏ ਪੰਜਾਬੀ ਸਿੰਗਰ, ਜੋ ਕਿ ਬਾਈ ਰਾਜਵੀਰ ਜਵੰਦਾ ਅੱਜ ਦੁਨੀਆ ਤੇ ਨਹੀਂ ਰਹੇ ਹਨ, ਉਹਨਾਂ ਦਾ ਨਾਮ ਫਿਰ ਤੋਂ ਚਮਕਾ ਦਿੱਤਾ ਹੈ ਅਤੇ ਉਹਨਾਂ ਦੇ ਪਰਿਵਾਰ ਨੂੰ ਇਹ ਸੁਨੇਹਾ ਦਿੱਤਾ ਹੈ ਕਿ ਬਾਈ ਰਾਜਵੀਰ ਜਵੰਦਾ ਅੱਜ ਵੀ ਸਾਰਿਆਂ ਦੇ ਦਿਲ ਵਿੱਚ ਵਸਦਾ ਹੈ ਤੇ ਲੋਕ ਅੱਜ ਵੀ ਉਹਨਾਂ ਨੂੰ ਬਹੁਤ ਪਿਆਰ ਕਰਦੇ ਹਨ। ਜੇਕਰ ਤੁਸੀਂ ਵੀ ਇਸ ਨਿੱਕੀ ਜੀ ਬੱਚੀ ਦੇ ਇਸ ਹੌਸਲੇ ਅਤੇ ਬਾਈ ਰਾਜਵੀਰ ਜਵੰਦਾ ਦੇ ਗਾਏ ਹੋਏ ਗੀਤ ਨੂੰ ਪਿਆਰ ਕਰਦੇ ਹੋ ਅਤੇ ਇਸ ਸੁਰੀਲੀ ਆਵਾਜ਼ ਨੂੰ ਅੱਗੇ ਵਧਾਉਣਾ ਚਾਹੁੰਦੇ ਹੋ ਅਤੇ ਇਸ ਬੱਚੀ ਨੂੰ ਇੱਕ ਸਟਾਰ ਦੇ ਰੂਪ ਵਿੱਚ ਦੇਖਣਾ ਚਾਹੁੰਦੇ ਹੋ, ਤਾਂ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਲਿਖਣਾ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰੋ, ਕਮੈਂਟ ਕਰੋ ਤੇ ਸ਼ੇਅਰ ਕਰੋ। ਮਿਲਦੇ ਹਾਂ ਕਿਸੇ ਖਾਸ ਖਬਰ, ਖਾਸ ਅਪਡੇਟ ਦੇ ਨਾਲ। ਜੁੜੇ ਰਹੋ ਆਪਣੇ YouTube channel Jagda Punjab ਤੇ। ਧੰਨਵਾਦ ਦੋਸਤੋ।